ਸ਼ਾਹਕੋਟ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਸਰਚ ਆਪਰੇਸ਼ਨ ਆਰੰਭ। ਐਸਐਸਪੀ ਜਲੰਧਰ ਦਿਹਾਤੀ ਦੇ ਹਰਕੰਵਲਪ੍ਰੀਤ ਸਿੰਘ ਖੱਖ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੀਐਸਪੀ ਓਂਕਾਰ ਸਿੰਘ ਬਰਾੜ ਦੀ ਅਗਵਾਈ ਅਤੇ ਐਸਐਚਓ ਇੰਸ ਬਲਵਿੰਦਰ ਸਿੰਘ ਭੁੱਲਰ ਦੀ ਦੇਖ ਰੇਖ ਹੇਠ ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਪੁਲਿਸ ਵੱਲੋਂ ਸਰਚ ਆਪਰੇਸ਼ਨ ਕੀਤਾ ਗਿਆ, ਜਿਸ ਦੌਰਾਨ ਵੱਖ ਵੱਖ ਮੁਹੱਲਿਆਂ 'ਚ ਪੁਲਿਸ ਵੱਲੋਂ ਜਾਂਚ ਕੀਤੀ ਗਈ। ਇਸ ਮੌਕੇ ਡੀਐਸਪੀ ਬਰਾੜ ਨੇ ਕਿਹਾ ਕਿ ਨਸ਼ਾ ਸਮਗਲਰਾਂ ਖਿਲਾਫ ਸਖਤੀ ਵਰਤੀ ਜਾ ਰਹੀ ਹੈ ਅਤੇ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਦੀ ਜਾਂਚ ਵੀ ਕਰਵਾਈ ਜਾ ਰਹੀ ਹੈ, ਜਿਸ ਦੇ ਤਹਿਤ ਲੋੜੀਂਦੀ ਕਾਨੂੰਨੀ ਕਾਰਵਾਈ ਕਰਕੇ ਜਾਇਦਾਦਾਂ ਜ਼ਬਤ ਕੀਤੀਆਂ ਜਾਣਗੀਆਂ। ਉਹਨਾਂ ਦੱਸਿਆ ਕਿ ਨਸ਼ਾ ਕਰਨ ਦੇ ਆਦੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਵੀ ਪੁਲਿਸ ਵੱਲੋਂ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ। ਇਸ ਮੁਹਿੰਮ ਦੌਰਾਨ ਨਸ਼ਾ ਕਰਨ ਵਾਲੇ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਮੁਲਾਕਾਤ ਕਰਕੇ ਲੋਕਾਂ ਨੂੰ ਨਸ਼ਿਆਂ ਖਿਲਾਫ ਮੁਹਿੰਮ 'ਚ ਸਾਥ ਦੇਣ ਦੀ ਅਪੀਲ ਕੀਤੀ ਗਈ। ਉਹਨਾਂ ਕਿਹਾ ਕਿ ਪੁਲਿਸ ਹਰ ਸਮੇਂ ਲੋਕਾਂ ਦੀ ਸੇਵਾ 'ਚ ਹਾਜ਼ਰ ਹੈ। ਇਸ ਮੌਕੇ ਸਾਬਕਾ ਐਮਸੀ ਜਤਿੰਦਰਪਾਲ ਸਿੰਘ ਬੱਲਾ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਉਪਰਾਲੇ ਅਤੇ ਪੁਲਿਸ ਦੀ ਸਖਤੀ ਕਰਕੇ ਮਾੜੇ ਅਨਸਰਾਂ 'ਚ ਸੁਧਾਰ ਹੋ ਰਿਹਾ ਹੈ। ਉਹਨਾਂ ਕਿਹਾ ਕਿ ਪੁਲਿਸ ਦਾ ਮਿਲਵਰਤਨ ਵਾਲਾ ਰੋਲ ਹੈ ਤੇ ਮਾੜੇ ਅਨਸਰਾਂ ਨੂੰ ਨੱਥ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂਜੀ।
ਹਾਂਜੀ ਭਾਜੀ, ਆਪਣੇ ਬਰਾੜ ਸਾਹਿਬ ਜੀ ਆਪਣੇ ਆਏ ਸੀਗੇ ਨਗਰ ਵਿੱਚ, ਉਹਨਾਂ ਨੇ ਸਾਨੂੰ ਇਹ ਮਤਲਬ ਹਦਾਇਤਾਂ ਦਿੱਤੀਆਂ ਵੀ ਜੋ ਵੀ ਕੋਈ ਨਸ਼ਾ ਪੱਤਾ ਵੇਚਦਾ ਵਾ, ਉਹਦੇ ਬਾਰੇ ਅਸੀਂ ਇਤਲਾਹ ਉਹਨਾਂ ਨੂੰ ਦਈਏ। ਵੀ ਉਹਨਾਂ ਨੇ ਇਹ ਵੀ ਦੱਸਿਆ ਵੀ ਬੱਚੇ ਸਕੂਲ ਵਿੱਚ ਕਿਹੜੇ ਕਿਹੜੇ ਬੱਚੇ ਨਹੀਂ ਸਕੂਲ ਜਾ ਰਹੇ, ਉਹਨਾਂ ਬੱਚਿਆਂ ਦਾ ਸਕੂਲਾਂ ਵਿੱਚ ਦਾਖਲਾ ਕਰਵਾਈਏ। ਜੇ ਕੋਈ ਮਤਲਬ ਕਿ ਕੋਈ ਕਮੀ ਪੇਸ਼ੀ ਆਉਂਦੀ ਹੈ ਜਾਂ ਕੋਈ ਵੀ ਦਿੱਕਤ ਆਉਂਦੀ ਆ, ਵੀ ਸਿੱਧਾ ਹੀ ਪੁਲਿਸ ਨਾਲ ਰਾਬਤਾ ਕਰੀਏ, ਬਰਾੜ ਸਾਹਿਬ ਜੀ ਨਾਲ ਰਾਬਤਾ ਕਰੀਏ। ਬਾਕੀ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਆ, ਸਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ।
ਹਾਂਜੀ ਹਾਂਜੀ ਐਮਸੀ ਸਾਹਿਬ।
ਇੱਦਾਂ ਜੀ, ਕੁਝ ਸਮਾਂ ਪਹਿਲਾਂ ਨਸ਼ੇ ਦਾ ਕੁਝ ਬਹੁਤਾਤ ਸੀਗੀ, ਪਰ ਜਿਉਂ-ਜਿਉਂ ਪੁਲਿਸ ਨੇ ਆਪਣੇ ਐਕਸ਼ਨ ਸ਼ੁਰੂ ਸ਼ੁਰੂ ਕੀਤੇ ਆ, ਨਸ਼ਾ ਜਿਹੜਾ ਵਾ ਬਿਲਕੁਲ ਬੰਦ ਹੋ ਚੁੱਕਾ। ਸਾਰੇ ਹੀ ਸਾਡੇ ਇਲਾਕੇ ਦੇ ਬੈਠੇ ਨੇ, ਕੋਈ ਨਸ਼ਾ ਨਹੀਂ ਵਿਕਦਾ, ਨਾ ਹੀ ਕੋਈ ਕਿਸੇ ਇੱਥੇ ਤਰ੍ਹਾਂ ਦੀ ਕੋਈ ਹੋਰ ਚੋਰੀ ਚੱਪੀ ਹੁੰਦੀ ਹੈ। ਇਸ ਕਰਕੇ ਜਦੋਂ ਇਹ ਇੱਕ ਵੱਖਰੀ ਅਫਵਾਹ ਉਡਾਈ ਹੈ ਕਿ ਪੰਜਾਬ ਜਿਹੜਾ ਨਸ਼ੇੜੀ ਹੋ ਗਿਆ, ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ। ਸਾਰੇ ਜਿਹੜੇ ਬੱਚੇ ਆ ਸਕੂਲ ਦੇ ਵਿੱਚ ਜਾਂਦੇ ਆ। ਇਹ ਜਿੰਨੇ ਮਿਹਨਤੀ ਪਰਿਵਾਰ ਨੇ, ਆਪਣੀ ਮਜ਼ਦੂਰੀ ਕਰਦੇ ਆ ਤੇ ਆਪਣਾ ਜਿਹੜਾ ਪੇਟ ਭਰਦੇ ਆ। ਕੋਈ ਇੱਥੇ ਕਿਸੇ ਕਿਸਮ ਦਾ ਕੋਈ ਨਸ਼ਾ ਨਹੀਂ ਵੇਚਦਾ।
ਪੁਲਿਸ ਦਾ ਕੀ ਕਿੱਦਾਂ?
ਪੁਲਿਸ ਦਾ ਰੋਲ ਬਹੁਤ ਵਧੀਆ ਵਾ। ਪੁਲਿਸ ਦਾ ਜਿਹੜਾ ਰੋਲ ਵਾ, ਉਹ ਇੱਕ ਮਿਲਵਰਤਨ ਵਾਲਾ ਰੋਲ ਵਾ। ਉਹ ਉਹਨਾਂ ਨੇ ਸਾਰੇ ਇਸ ਸਾਡੇ ਏਰੀਏ ਦੇ ਵਿੱਚ ਇਹ ਗੱਲ ਕਹੀ ਆ ਕਿ ਕਿਤੋਂ ਬਾਹਰੋਂ ਜੇ ਕੋਈ ਰੱਤੀ ਭਰ ਵੀ ਤੁਹਾਨੂੰ ਭਿਣਕ ਲੱਗਦੀ ਆ ਵੀ ਕੋਈ ਨਸ਼ਾ ਵੇਚਣ ਵਾਲਾ ਆਉਂਦਾ, ਤੁਰੰਤ ਸਾਨੂੰ ਕਾਲ ਕਰੋ। ਹਰ ਸਾਡੇ ਬੰਦੇ ਦੇ ਕੋਲ ਪੁਲਿਸ ਦਾ, ਡੀਐਸਪੀ ਸਾਹਿਬ ਦਾ, ਐਸਐਚਓ ਸਾਹਿਬ ਦਾ ਫੋਨ ਨੰਬਰ ਆ। ਇਸ ਕਰਕੇ ਸਾਡੇ ਏਰੀਏ ਦੇ ਵਿੱਚ ਨਾ ਕੋਈ ਇੱਥੇ ਚਿੱਟਾ, ਨਾ ਸ਼ਰਾਬ, ਕਿਸੇ ਕਿਸਮ ਦਾ ਕੋਈ ਨਸ਼ਾ ਨਹੀਂ ਵਿਕਦਾ। ਪੁਲਿਸ ਦਾ ਜਿਹੜਾ ਪ੍ਰਭਾਵ ਆ ਬਹੁਤ ਵਧੀਆ ਵਾ। ਸਾਡਾ ਜਿਹੜਾ ਇਲਾਕਾ ਬਹੁਤ ਸ਼ਾਂਤ ਆ। ਧੰਨਵਾਦ।
ਐਸਐਸਪੀ ਸਰਦਾਰ ਹਰਕੰਵਲਪ੍ਰੀਤ ਸਿੰਘ ਖੱਖ ਜੀ ਵੱਲੋਂ ਅ, ਜ਼ਿਲ੍ਹਾ ਜਲੰਧਰ ਦੀ ਸਬ ਡਿਵੀਜ਼ਨ ਸ਼ਾਹਕੋਟ ਦੇ ਵਿੱਚ ਮੇਰੇ ਵੱਲੋਂ ਤੇ ਮੇਰੇ ਸ- ਸਮੂਹ ਐਸਐਚਓ ਸ਼ਾਹਕੋਟ, ਲੋਹੀਆਂ ਤੇ ਮਹਿਤਪੁਰ ਵਿੱਚ ਪੰਜਾਬ ਸਰਕਾਰ ਦੇ ਏਜੰਡੇ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਤਹਿਤ ਵੱਖ ਵੱਖ ਏਰੀਏ 'ਚ ਸਰਚ ਆਪਰੇਸ਼ਨ, ਕਸ ਆਪਰੇਸ਼ਨ ਕੀਤੇ ਗਏ ਔਰ ਤਿੰਨਾਂ ਹੀ ਥਾਣਿਆਂ 'ਚ ਜਿਹੜੇ ਸਮਗਲਰ ਹੈਗੇ ਨੇ, ਉਹ ਗ੍ਰਿਫਤਾਰ ਕਰਕੇ ਵੱਡੀਆਂ ਬਰਾਮਦਗੀਆਂ ਹੋਈਆਂ ਔਰ ਇਹ ਆਪਰੇਸ਼ਨ ਲਗਾਤਾਰ ਜਾਰੀ ਹੈ। ਸਰਕਾਰ ਨੇ ਤਹੱਈਆ ਕੀਤਾ ਹੋਇਆ, ਪੁਲਿਸ ਨੇ ਤਹੱਈਆ ਕੀਤਾ ਕਿ ਜਿਹੜੇ ਮਾੜੇ ਵਿਅਕਤੀ ਹੈ, ਜਿਹੜੇ ਨਸ਼ੇ ਕਰ ਵੇਚਦੇ ਆ, ਉਹਨਾਂ ਨੂੰ ਜੇਲ੍ਹਾਂ ਵਿੱਚ ਪੱਕੇ ਤੌਰ ਤੇ ਜਿਹੜਾ ਬੰਦ ਕੀਤਾ ਜਾਵੇ ਔਰ ਨਾਲ ਜਿਹੜੇ ਪੀਣ ਦੇ ਬਿਮਾਰ ਹੋ ਚੁੱਕੇ ਨੇ, ਇਸ ਬਿਮਾਰੀ 'ਚ ਲਿਪਤ ਹੋ ਚੁੱਕੇ ਨੇ, ਉਹਨਾਂ ਦਾ ਇਲਾਜ ਕਰਾਉਣ ਲਈ ਅਸੀਂ ਵਕਤ ਹਰ ਤਰ੍ਹਾਂ ਦੇ ਉਪਰਾਲੇ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਆ ਤੁਸੀਂ ਵੀ ਨਾਲ ਸੀਗੇ, ਅਸੀਂ ਵੱਖ-ਵੱਖ ਮੁਹੱਲਿਆਂ 'ਚ ਗਏ, ਉਹਨਾਂ ਦੇ ਪਰਿਵਾਰਾਂ ਨਾਲ ਮਿਲੇ। ਅ, ਬਹੁਤ ਚੰਗੀ ਗੱਲ ਹੋਈ ਕਿ ਬਹੁਤ ਸਾਰਿਆਂ ਨੇ ਇਹ ਬਹੁਤ ਅੱਛਾ ਰਿਸਪੌਂਸ ਦਿੱਤਾ ਵੀ ਸਾਡੇ ਬੱਚੇ ਡਰਿੰਕ ਜਿਹੜੇ ਪਹਿਲਾਂ ਨਸ਼ੇ ਕਰਦੇ ਸੀ, ਹੁਣ ਛੱਡ ਚੁੱਕੇ ਆ, ਸਾਡੇ ਇਸ ਏਰੀਏ 'ਚ ਕੋਈ ਨਸ਼ਾ ਨਹੀਂ ਵਿਕ ਰਿਹਾ। ਪਰ ਫਿਰ ਵੀ ਅਸੀਂ ਘਰ ਘਰ ਤੱਕ ਆਪਣੇ ਨੰਬਰ ਅਸੀਂ ਇਹਨਾਂ ਨੂੰ ਸਪਲਾਈ ਕੀਤੇ ਆ ਵੀ ਸਾਡੇ ਨੰਬਰ ਤੇ ਜਦੋਂ ਮਰਜ਼ੀ ਸ਼ੇਅਰ ਕਰੋ ਕੋਈ ਇਨਫੋਰਮੇਸ਼ਨ, ਕਿਸੇ ਨੂੰ ਐਡਮਿਟ ਕਰਾਉਣ ਦੀ ਲੋੜ ਹੈ, ਕਿਸੇ ਦੇ ਟਰੀਟਮੈਂਟ ਸਟਾਰਟ ਕਰਨ ਦੀ ਲੋੜ ਹੈ, ਪੁਲਿਸ ਹਰ ਬੰਦੇ ਦੇ ਲਈ ਚੌਵੀ ਘੰਟੇ ਆਪਣੀਆਂ ਗੱਡੀਆਂ ਲੈ ਕੇ ਹਾਜ਼ਰ ਹੈਗੀ ਆ। ਤੇ ਨਾਲ ਨਾਲ ਬੱਚਿਆਂ ਨੂੰ ਅਸੀਂ ਅਵੇਅਰਨੈਸ ਵੀ ਦੇ ਰਹੇ ਹਾਂ ਇਹਨਾਂ ਭਿਆਰ ਇਸ ਭਿਆਨਕ ਨਸ਼ੇ ਦੀ ਬਿਮਾਰੀ ਨਾਲ ਕਿਹੜੀਆਂ ਕਿਹੜੀਆਂ ਸਾਡੀ ਆਉਣ ਵਾਲੀ ਜ਼ਿੰਦਗੀ 'ਚ ਸਾਡੇ ਬੱਚਿਆਂ ਨੂੰ ਪ੍ਰੋਬਲਮ ਹੋ ਰਹੀਆਂ, ਕਿਸੇ ਦੀ ਬੱਚਾ, ਕਿਸੇ ਦਾ ਬਾਪ, ਕਿਸੇ ਦੀ ਮਾਂ, ਉਹ ਅ, ਪ੍ਰਭਾਵਿਤ ਹੋ ਰਹੇ ਨੇ ਇਹਨਾਂ ਪੀੜਤਾਂ ਨਾਲ। ਤੇ ਅਸੀਂ ਇਹ ਸਾਰੇ ਹਰ ਤਰ੍ਹਾਂ ਦੇ ਉਪਰਾਲੇ ਕਰ ਰਹੇ ਹਾਂ। ਸਰਕਾਰ ਨੇ ਤਹੱਈਆ ਕੀਤਾ, ਪੁਲਿਸ ਨੇ ਤਹੱਈਆ ਕੀਤਾ ਕਿ ਮਾੜੇ ਅਨਸਰਾਂ ਨੂੰ ਜੇਲ੍ਹਾਂ ਦੇ ਵਿੱਚ ਹੀ ਬੰਦ ਕੀਤਾ ਜਾਵੇ ਔਰ ਇਹਨਾਂ ਦੀ ਅਸੀਂ ਪ੍ਰਾਪਰਟੀਆਂ ਵੀ ਵੈਰੀਫਾਈ ਕਰਾ ਰਹੇ ਹਾਂ ਔਰ ਐਨਡੀਪੀਐਸ ਐਕਟ ਦੇ ਤਹਿਤ ਲੋੜੀਂਦੀ ਕਾਨੂੰਨੀ ਪ੍ਰਿਆ ਪ੍ਰਕਿਰਿਆ ਕੰਪਲੀਟ ਕਰਾ ਕੇ ਅਸੀਂ ਉਹ ਵੀ ਜ਼ਬਤ ਕਰ ਰਹੇ ਹਾਂ। Thank you.